ਉਹ ਕਹਿੰਦੀ, "ਮੈਂ ਚੱਲੀ ਆਂ, ਰੋਕਣਾ ਹੈ ਤਾਂ ਰੋਕ ਲਾ।" ਰਾਜੂ ਨੇ ਮੂੰਹ ਦੂਜੇ ਪਾਸੇ ਕਰ ਲਿਆ। ਕੁਲਬੀਰ ਦੋ ਕਦਮ ਚੱਲ ਕੇ ਰੁਕ ਗਈ। ਫਿਰ ਬਿਨਾਂ ਮੁੜੇ ਹੀ ਬੋਲੀ, "ਜੇਕਰ ਮੈਨੂੰ ਇੱਕ ਵਾਰ ਖੋ ਦਿੱਤਾ ਤਾਂ ਮੈਂ ਦੁਬਾਰਾ ਨਹੀਂ ਮਿਲਾਂਗੀ।" ਰਾਜੂ ਉਸ ਵੱਲ ਵੇਖਦਾ ਹੋਇਆ ਕਹਿੰਦਾ ਕਿ ਤਲਾਕ ਦੇ ਕਾਗਜ਼ ਤਿਆਰ ਕਰਵਾ ਕੇ ਤੈਨੂੰ ਭੇਜ ਦੇਵਾਂਗਾ ਅਤੇ ਦੂਜੇ ਕਮਰੇ ਵਿੱਚ ਚਲਾ ਗਿਆ। ਹੁਣ ਉਹ ਨਾ ਰੁਕੀ। ਉਸਨੇ ਬੈਗ ਚੁੱਕਿਆ ਤੇ ਉਸ ਦੇ ਸਾਹਮਣੇ ਨਾ ਜਾਣੇ ਕੀ ਕੀ ਸਮਾਨ ਬੈਗ ਵਿੱਚ ਪਾ ਕੇ ਕਾਹਲੇ ਕਦਮਾਂ ਨਾਲ ਘਰ ਚੋਂ ਬਾਹਰ ਨਿਕਲ ਗਈ। ਦੋਵਾਂ ਦੇ ਵਿਆਹ ਨੂੰ ਅਜੇ 2.5 ਸਾਲ ਹੋਏ ਸਨ। ਇਹਨਾਂ ਢਾਈਆਂ ਸਾਲਾਂ ਵਿੱਚ ਦੋਵਾਂ ਦੇ ਵਿੱਚ ਕਦੇ ਕੋਈ ਝਗੜਾ ਜਾਂ ਫਿਰ ਤਕਰਾਰ ਨਾ ਹੋਈ ਤੇ ਦਿਨੋਂ ਦਿਨ ਦੋਵਾਂ ਵਿੱਚ ਪਿਆਰ ਤੇ ਰੋਮਾਂਸ ਵੱਧਦਾ ਜਾ ਰਿਹਾ ਸੀ। ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਅਚਾਨਕ ਸਭ ਖਤਮ ਹੋ ਗਿਆ, ਸਭ ਤਬਾਹ ਹੋ ਗਿਆ। ਦੋਵਾਂ ਦੀ ਬਣੀ ਬਣਾਈ ਗ੍ਰਹਿਸਤੀ ਉੱਜੜ ਗਈ। 3 ਸਾਲ ਪਹਿਲਾਂ ਦੋਨਾਂ ਦੀ ਮੁਲਾਕਾਤ ਇੱਕ ਰੇਲਵੇ ਸਟੇਸ਼ਨ 'ਤੇ ਹੋਈ ਸੀ ਤੇ ਕੜਾਕੇ ਦੀ ਠੰਡ ਵਿੱਚ ਕੁਲਬੀਰ ਇੱਕ ਬੈਂਚ 'ਤੇ ਬੈਠੀ ਥਰ-ਥਰ ਕੰਬ ਰਹੀ ਸੀ। ਰਾਜੂ ਦੀ ਨਜ਼ਰ ਉਸ 'ਤੇ ਪਈ ਤੇ ਉਹ ਉਦੋਂ ਹੀ ਉਸ ਕੋਲ ਚਲਾ ਗਿਆ। 21 ਸਾਲ ਦੀ ਇੱਕ ਮਾਸੂਮ ਜਿਹੀ ਇਕੱਲੀ ਕੁੜੀ ਨੂੰ ਦੇਖ ਕੇ ਰਾਜੂ ਨੂੰ ਉਸ ਉੱਤੇ ਤਰਸ ਆ ਰਿਹਾ ਸੀ। ਰਾਜੂ ਨੇ ਪੁੱਛਿਆ, "ਮੈਂ ਕਾਫ਼ੀ ਦੇਰ ਤੋਂ ਦੇਖ ਰਿਹਾ ਹਾਂ, ਤੁਸੀਂ ਇੱਥੇ ਕਦੋਂ ਤੋਂ ਇਕੱਲੇ ਬੈਠੇ ਹੋ?" "ਮੈਂ ਆਪਣੇ ਦੋਸਤ ਨੂੰ ਲੈਣ ਆਇਆ ਸੀ, ਪਰ ਸ਼ਾਇਦ ਉਸ ਦੀ ਟ੍ਰੇਨ ਜ਼ਿਆਦਾ ਕੋਹਰੇ ਦੀ ਵਜ੍ਹਾ ਨਾਲ ਲੇਟ ਹੋ ਗਈ ਹੈ। ਕਈ ਟ੍ਰੇਨਾਂ ਗੁਜ਼ਰ ਗਈਆਂ, ਪਰ ਤੁਸੀਂ ਕਿਸੇ ਵੀ ਟ੍ਰੇਨ ਵਿੱਚ ਨਹੀਂ ਚੜ੍ਹੇ। ਟਿਕਟ ਦੇ ਪੈਸੇ ਨਹੀਂ ਹਨ ਜਾਂ ਫਿਰ ਕੋਈ ਹੋਰ ਵਜ੍ਹਾ ਹੈ? ਇੰਨੀ ਕੜਾਕੇ ਦੀ ਠੰਡ ਵਿੱਚ ਤੁਹਾਡੇ ਉੱਪਰ ਤਾਂ ਕੋਈ ਗਰਮ ਕੱਪੜਾ ਵੀ ਨਹੀਂ ਹੈ। ਮੈਂ ਤੁਹਾਡੀ ਕੋਈ ਸਹਾਇਤਾ ਕਰ ਸਕਦਾ ਹਾਂ?" "ਨਹੀਂ, ਨਹੀਂ," ਕੁਲਬੀਰ ਨੇ ਸਾਫ਼ ਮਨ੍ਹਾ ਕਰ ਦਿੱਤਾ ਤੇ ਰਾਜੂ ਕਹਿੰਦਾ, "ਤੁਸੀਂ ਠੰਡ ਨਾਲ ਕੰਬ ਰਹੇ ਹੋ, ਮੇਰਾ ਇਹ ਕੋਟ ਲੈ ਲਓ, ਮੈਂ ਘਰ ਜਾ ਕੇ ਦੂਜਾ ਪਾ ਲਵਾਂਗਾ।" ਕੁਲਬੀਰ ਨੇ ਤਿੱਖੀ ਨਜ਼ਰ ਨਾਲ ਉਸ ਵੱਲ ਵੇਖਿਆ ਤੇ ਫਿਰ ਕੋਟ ਲੈ ਲਿਆ। ਫਿਰ ਕਿਹਾ, "ਧੰਨਵਾਦ," ਕਿਉਂਕਿ ਉਸ ਦੇ ਹੱਡਾਂ ਵਿੱਚ ਠੰਡ ਰਚ ਚੁੱਕੀ ਸੀ ਤੇ ਪੂਰੀ ਤਰ੍ਹਾਂ ਥਰ-ਥਰ ਕੰਬ ਰਹੀ ਸੀ। ਰਾਜੂ ਨੂੰ ਉਹ ਬਹੁਤ ਜ਼ਿਆਦਾ ਮਜਬੂਰ ਲੱਗ ਰਹੀ ਸੀ, ਇਸ ਲਈ ਉਸਨੇ ਪੁੱਛਿਆ ਕਿ ਜੇਕਰ ਟਿਕਟ ਦੇ ਪੈਸੇ ਨਹੀਂ ਹਨ ਤਾਂ ਉਹ ਵੀ ਲੈ ਸਕਦੇ ਹੋ। ਕੁਲਬੀਰ ਨੇ ਨਾਂਹ ਵਿੱਚ ਸਿਰ ਹਿਲਾ ਦਿੱਤਾ। ਉਹ ਕਹਿੰਦਾ, "ਹਨੇਰਾ ਹੋਣ ਵਾਲਾ ਹੈ, ਕੁਝ ਦੇਰ ਬਾਅਦ ਕੋਹਰਾ ਪੈਣਾ ਸ਼ੁਰੂ ਹੋ ਜਾਏਗਾ। ਰਾਤ ਦੇ ਸਮੇਂ ਇੱਥੇ ਇੰਨੀ ਜ਼ਿਆਦਾ ਭੀੜ ਵੀ ਨਹੀਂ ਹੁੰਦੀ, ਇਸ ਲਈ ਇਹ ਜਗ੍ਹਾ ਕੋਈ ਖਾਸ ਸੁਰੱਖਿਅਤ ਨਹੀਂ ਹੈ। ਸੋਚ ਲਓ, ਤੁਸੀਂ ਇਕੱਲੀ ਲੜਕੀ ਹੋ, ਜੇਕਰ ਤੁਹਾਨੂੰ ਕੋਈ ਹੋਰ ਸਹਾਇਤਾ ਚਾਹੀਦੀ ਤਾਂ ਬੋਲ ਸਕਦੇ ਹੋ।" ਕੁਲਬੀਰ ਕੁਝ ਨਾ ਬੋਲੀ।
ਏਦਾਂ ਲੱਗ ਰਿਹਾ ਸੀ ਜਿਵੇਂ ਉਹ ਰਾਜੂ ਦੇ ਮਨਸੂਬੇ ਜਾਣਨਾ ਚਾਹੁੰਦੀ ਹੋਵੇ। ਜਦੋਂ ਕੋਈ ਅਣਜਾਣ ਮਰਦ ਇੱਕ ਲੜਕੀ ਦੀ ਮਦਦ ਕਰਨਾ ਚਾਹੁੰਦਾ ਹੈ, ਉਦੋਂ ਲੜਕੀ ਦਾ ਸ਼ੱਕ ਕਰਨਾ ਲਾਜ਼ਮੀ ਬਣਦਾ ਹੈ। ਰਾਜੂ ਉੱਥੋਂ ਜਾਣ ਲੱਗਿਆ ਤਾਂ ਉਹ ਪਿੱਛੋਂ ਬੋਲੀ, "ਮੈਨੂੰ ਨੌਕਰੀ ਚਾਹੀਦੀ ਹੈ। ਕੀ ਤੁਸੀਂ ਮੈਨੂੰ ਇਸ ਸ਼ਹਿਰ ਵਿੱਚ ਕੋਈ ਕੰਮ ਦਿਲਵਾ ਸਕਦੇ ਹੋ? ਰਹਿਣ ਦੇ ਲਈ ਕਮਰਾ ਵੀ।" ਰਾਜੂ ਸਮਝ ਗਿਆ ਕਿ ਇਹ ਕੁੜੀ ਘਰ ਤੋਂ ਭੱਜ ਕੇ ਆਈ ਹੈ, ਘਰ ਛੱਡ ਕੇ ਭੱਜ ਚੁੱਕੀ ਹੈ। ਇੱਕ ਕੁੜੀ ਨੂੰ ਸਾਰੇ ਕਿਸ ਤਰ੍ਹਾਂ ਦੀ ਨਜ਼ਰ ਨਾਲ ਦੇਖਦੇ ਹਨ, ਸ਼ਾਇਦ ਤੈਨੂੰ ਵੀ ਪਤਾ ਹੈ। ਰਾਜੂ ਪੁੱਛਣ ਲੱਗਿਆ, "ਤੂੰ ਘਰ ਤੋਂ ਭੱਜ ਕੇ ਆਈ ਹੈ?" ਉਹ ਕੁਝ ਨਾ ਬੋਲੀ। "ਵਾਪਸ ਚਲੀ ਜਾ। ਮਾਂ-ਪਿਓ ਦਾ ਦਿਲ ਬਹੁਤ ਵੱਡਾ ਹੁੰਦਾ ਹੈ, ਉਹ ਤੈਨੂੰ ਮਾਫ਼ ਕਰ ਦੇਣਗੇ। ਏਦਾਂ ਘਰ ਛੱਡ ਕੇ ਇਕੱਲੀ ਲੜਕੀ ਦਾ ਭੱਜ ਜਾਣਾ ਸ਼ੋਭਾ ਨਹੀਂ ਦਿੰਦਾ। ਇਹ ਪਿਆਰ-ਵਿਆਰ ਦਾ ਚੱਕਰ ਛੱਡ ਦੇ। ਹੁਣ ਸਮਝ ਆ ਗਿਆ ਹੈ, ਤੂੰ ਆਪਣੇ ਆਸ਼ਿਕ ਦਾ ਇੰਤਜ਼ਾਰ ਕਰ ਰਹੀ ਹੈ। ਉਹ ਨਹੀਂ ਆਇਆ, ਉਹ ਆਪਣੇ ਵਾਅਦਿਆਂ ਤੋਂ ਮੁੱਕਰ ਗਿਆ। ਹੁਣ ਮੁੜ ਜਾ।" ਪਰ ਉਹ ਚੁੱਪ ਰਹੀ। ਰਾਜੂ ਨੂੰ ਬਹੁਤ ਜ਼ਿਆਦਾ ਮਜਬੂਰੀ ਦੀ ਮਾਰੀ ਲੱਗ ਰਹੀ ਸੀ। ਰਾਜੂ ਕਹਿੰਦਾ, "ਇੱਕ ਗੱਲ ਕਹਾਂ, ਗੁੱਸਾ ਨਾ ਕਰੀਂ, ਚੱਲ ਮੇਰੇ ਨਾਲ।" ਕੁਲਬੀਰ ਦੇ ਕੋਲ ਕੋਈ ਹੋਰ ਰਸਤਾ ਵੀ ਨਹੀਂ ਸੀ, ਕਿਉਂਕਿ ਰਾਜੂ ਨੇ ਉਸਨੂੰ ਬਹੁਤ ਡਰਾ ਦਿੱਤਾ ਸੀ ਕਿ ਇਹ ਸੁੰਨਸਾਨ ਜਗ੍ਹਾ ਹੈ, ਕੋਈ ਵੀ ਘਟਨਾ ਵਾਪਰ ਸਕਦੀ ਹੈ। ਉਸ ਦੇ ਨਾਲ ਤੁਰਨ ਲੱਗੀ। ਉਹ ਵੀ ਉਸਨੂੰ ਆਪਣੇ ਨਾਲ ਲੈ ਗਿਆ। ਤੇ ਥੋੜ੍ਹੀ ਸ਼ੱਕੀ ਵੀ ਸੀ, ਡਰੀ-ਡਰੀ ਵੀ ਲੱਗ ਰਹੀ ਸੀ। ਪਰ ਰਾਜੂ ਨੇ ਉਸਨੂੰ ਆਪਣੇ ਘਰ ਦੇ ਕੋਲ ਇੱਕ ਕਿਰਾਏ ਦਾ ਮਕਾਨ ਲੈ ਦਿੱਤਾ। ਹਾਲਾਂਕਿ ਉਹ ਖੁਦ ਵੀ ਇਕੱਲਾ ਰਹਿੰਦਾ ਸੀ, ਮਗਰ ਉਸਨੇ ਕੁਲਬੀਰ ਨੂੰ ਅਲੱਗ ਮਕਾਨ ਦਵਾਇਆ। ਥੋੜ੍ਹਾ ਬਹੁਤ ਉਸਨੂੰ ਸਿਲਾਈ ਦਾ ਕੰਮ ਆਉਂਦਾ ਸੀ ਤਾਂ ਉਸਨੇ ਇੱਕ ਦਰਜੀ ਕੋਲ ਕੰਮ ਵੀ ਦਵਾ ਦਿੱਤਾ। ਕੁਲਬੀਰ ਦੀ ਜ਼ਿੰਦਗੀ ਥੋੜ੍ਹੀ ਆਸਾਨ ਹੋ ਗਈ, ਪੈਸੇ ਆਉਣ ਲੱਗੇ ਤਾਂ ਆਪਣਾ ਖਰਚਾ ਵਧੀਆ ਤਰੀਕੇ ਨਾਲ ਕੱਢ ਲੈਂਦੀ। ਇਹ ਸਭ ਦੇਖ ਕੇ ਕੁਲਬੀਰ ਉਸ 'ਤੇ ਭਰੋਸਾ ਕਰਨ ਲੱਗੀ। ਫਿਰ ਇੱਦਾਂ ਹੀ ਦਿਨ ਗੁਜ਼ਰਨ ਲੱਗੇ। ਰਾਜੂ ਨੇ ਉਸਨੂੰ ਬਹੁਤ ਵਾਰ ਪੁੱਛਿਆ ਕਿ ਤੂੰ ਕਿੱਥੋਂ ਆਈ ਹੈ, ਤੇਰਾ ਘਰ ਕਿੱਥੇ ਹੈ ਤੇ ਘਰ ਛੱਡ ਕੇ ਆਉਣ ਦਾ ਕੀ ਕਾਰਨ ਹੈ? ਪਰ ਕੁਲਬੀਰ ਨੇ ਉਸਨੂੰ ਕੁਝ ਵੀ ਨਾ ਦੱਸਿਆ ਤੇ ਇੱਦਾਂ ਹੀ ਰਾਜੂ ਦਾ ਉਹਦੇ ਘਰ ਆਉਣਾ ਜਾਣਾ ਬਣਿਆ ਰਹਿੰਦਾ। ਰਾਜੂ ਨੂੰ ਹੌਲੀ-ਹੌਲੀ ਉਸ ਦੀ ਮਾਸੂਮ ਤੇ ਖੂਬਸੂਰਤ ਸ਼ਕਲ ਨਾਲ ਪਿਆਰ ਹੋ ਗਿਆ। ਉਹ ਜਦੋਂ ਵੀ ਉਸ ਦੇ ਘਰ ਕੋਲੋਂ ਲੰਘਦੀ ਤਾਂ ਰਾਜੂ ਉਸਨੂੰ ਤਿੱਖੀ ਨਜ਼ਰ ਨਾਲ ਦੇਖਦਾ ਤੇ ਉਸਦੇ ਚਿਹਰੇ 'ਤੇ ਇੱਕ ਪਿਆਰੀ ਜਿਹੀ ਮੁਸਕਾਨ ਆ ਜਾਂਦੀ। ਉਸ ਦੀਆਂ ਉਦਾਸ ਤੇ ਨਮ ਅੱਖਾਂ ਰਾਜੂ ਦੇ ਦਿਲ ਵਿੱਚ ਉਤਰ ਗਈਆਂ ਸਨ। ਇੱਕ ਦਿਨ ਰਾਜੂ ਉਸਨੂੰ ਦੇਖਣ ਦੇ ਬਹਾਨੇ ਉਸ ਦੇ ਘਰ ਗਿਆ ਤੇ ਕਹਿਣ ਲੱਗਾ, "ਅੱਜ ਘਰ ਵਿੱਚ ਦੁੱਧ ਨਹੀਂ ਸੀ, ਕੀ ਤੂੰ ਮੈਨੂੰ ਇੱਕ ਕੱਪ ਚਾਹ ਦਾ ਬਣਾ ਕੇ ਪਿਆ ਸਕਦੀ ਹੈ?"
ਬਹੁਤ ਠੰਢ ਲੱਗ ਰਹੀ ਹੈ। ਜਦੋਂ ਕੁਲਬੀਰ ਚਾਹ ਬਣਾਉਣ ਰਸੋਈ ਵਿੱਚ ਗਈ ਤਾਂ ਉਸ ਨੂੰ ਰਾਜੂ ਲਗਾਤਾਰ ਵੇਖ ਰਿਹਾ ਸੀ ਤੇ ਕੁਲਬੀਰ ਸਭ ਕੁਝ ਸਮਝ ਕੇ ਵੀ ਅਣਜਾਣ ਬਣ ਰਹੀ ਸੀ। ਜਦੋਂ ਇੱਕ ਕੱਪ ਚਾਹ ਦਾ ਬਣਾ ਕੇ ਲਿਆਈ ਤਾਂ ਰਾਜੂ ਨੂੰ ਫੜਾਉਂਦਿਆਂ ਉਸ ਦਾ ਹੱਥ ਰਾਜੂ ਦੇ ਹੱਥ ਨਾਲ ਟਕਰਾ ਗਿਆ ਤੇ ਇੱਕ ਪਿਆਰਾ ਜਿਹਾ ਅਹਿਸਾਸ ਰਾਜੂ ਦੇ ਦਿਲ ਵਿੱਚ ਦੌੜਨ ਲੱਗਿਆ। ਦੋਵਾਂ ਦਾ ਦਿਲ ਧੱਕ-ਧੱਕ ਤੇਜ਼ ਧੜਕਣ ਲੱਗਾ, ਪਰ ਕੁਲਬੀਰ ਅੱਖਾਂ ਨੀਚੇ ਕਰਕੇ ਖੜ੍ਹੀ ਹੋਈ ਸੀ। ਰਾਜੂ ਨੇ ਕਿਹਾ, ਇੱਕ ਗੱਲ ਕਹਾਂ, ਗੁੱਸਾ ਤਾਂ ਨਹੀਂ ਕਰੇਂਗੀ? ਤਾਂ ਕੁਲਬੀਰ ਕਹਿੰਦੀ, ਹਾਂਜੀ ਬੋਲੋ। ਕੁਲਬੀਰ ਨੇ ਉਸ ਦੀ ਅੱਖ ਵਿੱਚ ਅੱਖ ਪਾ ਕੇ ਦੇਖਿਆ ਤਾਂ ਉਸ ਨੂੰ ਉਸ ਦੀਆਂ ਅੱਖਾਂ ਵਿੱਚ ਪਿਆਰ ਸਾਫ਼ ਦਿਖਾਈ ਦੇ ਰਿਹਾ ਸੀ। ਤਾਂ ਰਾਜੂ ਕਹਿੰਦਾ, ਮੈਂ ਚਾਹੁੰਦਾ ਹਾਂ ਕਿ ਤੂੰ ਮੇਰੇ ਲਈ ਸਾਰੀ ਉਮਰ ਚਾਹ ਬਣਾਵੇਂ। ਕੁਲਬੀਰ ਕਹਿੰਦੀ, ਮੈਂ ਕੁਝ ਸਮਝੀ ਨਹੀਂ, ਤੁਹਾਡਾ ਕੀ ਮਤਲਬ ਹੈ? ਰਾਜੂ ਕਹਿੰਦਾ, ਤੇਰੀ ਚਾਹ ਤੇਰੇ ਤਰ੍ਹਾਂ ਹੀ ਮਿੱਠੀ ਹੈ। ਤਾਂ ਉਹ ਅੱਗੋਂ ਸ਼ਰਮਾ ਗਈ। ਰਾਜੂ ਨੇ ਉਸ ਦਾ ਹੱਥ ਘੁੱਟ ਕੇ ਫੜ ਲਿਆ ਤੇ ਮੌਕਾ ਵੇਖ ਕੇ ਉਸ ਨੂੰ ਪ੍ਰਪੋਜ਼ ਕੀਤਾ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ, ਕੀ ਤੂੰ ਮੇਰੀ ਜੀਵਨ ਸਾਥੀ ਬਣੇਂਗੀ? ਤਾਂ ਕੁਲਬੀਰ ਕਹਿੰਦੀ, ਸੋਚ ਸਮਝ ਕੇ ਮੈਨੂੰ ਪ੍ਰਪੋਜ਼ ਕਰੋ। ਤੇ ਰਾਜੂ ਕਹਿੰਦਾ, ਹਾਂ ਹਾਂ, ਮੈਂ ਸਭ ਕੁਝ ਸੋਚ ਲਿਆ ਹੈ ਤੇ ਹੁਣ ਤੂੰ ਆਪਣਾ ਫੈਸਲਾ ਦੱਸ। ਕੁਲਬੀਰ ਨੇ ਕਿਹਾ, ਵਿਆਹ ਤਾਂ ਮੈਂ ਜ਼ਰੂਰ ਕਰਵਾਵਾਂਗੀ, ਪਰ ਮੇਰੀ ਇੱਕ ਸ਼ਰਤ ਹੈ। ਰਾਜੂ ਕਹਿੰਦਾ, ਮੈਨੂੰ ਤੇਰੀ ਹਰ ਸ਼ਰਤ ਮਨਜ਼ੂਰ ਹੈ। ਤਾਂ ਕੁਲਬੀਰ ਕਹਿੰਦੀ, ਮੇਰੀ ਸ਼ਰਤ ਇਹ ਹੈ ਕਿ ਤੁਸੀਂ ਜ਼ਿੰਦਗੀ ਭਰ ਮੈਨੂੰ ਕਦੇ ਵੀ ਮੇਰੇ ਅਤੀਤ ਬਾਰੇ ਜਾਣਨ ਦੀ ਕੋਸ਼ਿਸ਼ ਨਹੀਂ ਕਰੋਗੇ। ਰਾਜੂ ਨੇ ਸ਼ਰਤ ਸਵੀਕਾਰ ਕਰ ਲਈ। ਫਿਰ ਦੋਵਾਂ ਦਾ ਵਿਆਹ ਹੋ ਗਿਆ। ਵਿਆਹ ਵਿੱਚ ਰਾਜੂ ਦਾ ਪੂਰਾ ਪਰਿਵਾਰ ਸ਼ਾਮਲ ਹੋਇਆ। ਸਾਰੇ ਜੋੜੀ ਨੂੰ ਆਸ਼ੀਰਵਾਦ ਦੇ ਕੇ ਆਪਣੇ ਆਪਣੇ ਘਰਾਂ ਨੂੰ ਵਾਪਸ ਚਲੇ ਗਏ, ਪਰ ਕੁਲਬੀਰ ਦੇ ਪਰਿਵਾਰ ਵਿੱਚੋਂ ਕੋਈ ਵੀ ਵਿਆਹ ਵਿੱਚ ਸ਼ਾਮਿਲ ਨਾ ਹੋਇਆ। ਫਿਰ ਦਿਨ ਗੁਜ਼ਰਨ ਲੱਗੇ। ਦੋਵਾਂ ਦੀ ਜ਼ਿੰਦਗੀ ਬੜੇ ਆਰਾਮ ਨਾਲ ਗੁਜ਼ਰ ਰਹੀ ਸੀ। ਹੁਣ ਸਿਰਫ ਰਾਜੂ ਹੀ ਕਮਾਉਂਦਾ ਸੀ। ਕੁਲਬੀਰ ਨੇ ਨੌਕਰੀ ਛੱਡ ਦਿੱਤੀ ਸੀ। ਕਹਿੰਦੇ ਹਨ ਕਿ ਇਨਸਾਨ ਕਿਸੇ ਵੀ ਅਣਜਾਣ ਪ੍ਰਤੀ ਜ਼ਿਆਦਾ ਸੰਵੇਦਨਸ਼ੀਲ ਹੁੰਦਾ ਹੈ। ਕਦੀ-ਕਦੀ ਰਾਜੂ ਦੇ ਦਿਲ ਵਿੱਚ ਕੁਲਬੀਰ ਬਾਰੇ ਸਭ ਕੁਝ ਜਾਣਨ ਦੀ ਇੱਛਾ ਪੈਦਾ ਹੁੰਦੀ ਸੀ, ਪਰ ਉਹ ਸ਼ਰਤ ਦੇ ਮੁਤਾਬਿਕ ਉਸ ਤੋਂ ਕੁਝ ਨਹੀਂ ਪੁੱਛ ਸਕਦਾ ਸੀ। ਸਿਰਫ 2-2.5 ਸਾਲਾਂ ਵਿੱਚ ਇੱਕ ਇਹੋ ਜਿਹੀ ਘਟਨਾ ਘਟੀ। ਇੱਕ ਦਿਨ ਉਹ ਕੁਲਬੀਰ ਦੇ ਨਾਲ ਕਿਸੇ ਮਾਲ ਵਿੱਚ ਸ਼ਾਪਿੰਗ ਕਰਨ ਗਿਆ ਤੇ ਉਸ ਕੋਲ ਇੱਕ ਲੜਕਾ ਆਇਆ। ਉਸ ਨੇ ਥੋੜ੍ਹਾ ਪਾਸੇ ਲਿਜਾ ਕੇ ਕਿਹਾ, ਸਾਹਿਬ, ਜੋ ਲੜਕੀ ਤੁਹਾਡੇ ਨਾਲ ਖਰੀਦਦਾਰੀ ਕਰ ਰਹੀ ਹੈ, ਉਹ ਤੁਹਾਡੀ ਕੀ ਲੱਗਦੀ ਹੈ? ਰਾਜੂ ਕਹਿੰਦਾ, ਉਹ ਮੇਰੀ ਪਤਨੀ ਹੈ। ਇੰਨਾ ਸੁਣ ਕੇ ਲੜਕਾ ਚੁੱਪ ਹੋ ਗਿਆ। ਰਾਜੂ ਸਮਝ ਗਿਆ ਕਿ ਇਹ ਲੜਕਾ ਉਸ ਬਾਰੇ ਬਹੁਤ ਕੁਝ ਜਾਣਦਾ ਹੈ। ਇਸ ਲਈ ਰਾਜੂ ਨੇ ਪੁੱਛਿਆ ਕਿ ਤੁਸੀਂ ਕੀ ਜਾਣਦੇ ਹੋ ਉਸ ਬਾਰੇ? ਉਹ ਲੜਕਾ ਕਹਿੰਦਾ, ਰਹਿਣ ਦਿਓ, ਉਸ ਬਾਰੇ ਜੇਕਰ ਮੈਂ ਕੁਝ ਦੱਸਾਂਗਾ ਤਾਂ ਤੁਸੀਂ ਨਾਰਾਜ਼ ਹੋ ਜਾਓਗੇ। ਰਾਜੂ ਕਹਿੰਦਾ, ਨਹੀਂ, ਮੈਂ ਨਾਰਾਜ਼ ਨਹੀਂ ਹੋਵਾਂਗਾ, ਤੂੰ ਖੁੱਲ੍ਹ ਕੇ ਦੱਸ।
ਉਹ ਨੌਜਵਾਨ ਲੜਕਾ ਬੋਲਿਆ, ਇਹ ਲੜਕੀ ਸਾਡੇ ਪਿੰਡ ਵਿੱਚ ਆਪਣੀ ਨਾਨੀ ਕੋਲ ਰਹਿੰਦੀ ਸੀ। ਫਿਰ ਲੜਕੇ ਨੇ ਆਪਣੇ ਪਿੰਡ ਦਾ ਨਾਮ ਦੱਸਿਆ ਅਤੇ ਅੱਗੇ ਬੋਲਿਆ ਕਿ ਇਹ ਬਹੁਤ ਹੀ ਗਿਰੀ ਹੋਈ ਲੜਕੀ ਹੈ। ਪਿੰਡ ਦੇ ਸਾਰੇ ਲੜਕਿਆਂ ਨਾਲ ਇਸ ਦੇ ਸੰਬੰਧ ਸਨ। ਇਹ ਆਪਣੇ ਮਾਮੇ ਨਾਲ ਵੀ। ਇੰਨਾ ਕਹਿ ਕੇ ਉਹ ਲੜਕਾ ਚੁੱਪ ਹੋ ਗਿਆ ਕਿ ਅੱਗੇ ਮੈਨੂੰ ਕੁਝ ਬੋਲਣ ਲੱਗਿਆਂ ਵੀ ਸ਼ਰਮ ਆ ਰਹੀ ਹੈ, ਪਰ ਤੁਹਾਡੇ ਨਾਲ ਕੁਝ ਗਲਤ ਨਾ ਹੋਵੇ, ਇਸ ਲਈ ਸਾਰੀ ਸੱਚਾਈ ਦੱਸ ਰਿਹਾ ਹਾਂ। ਉਸ ਦੇ ਨਾਲ ਵੀ ਸੌਂਦੀ ਹੁੰਦੀ ਸੀ। ਇੰਨਾ ਕਹਿ ਕੇ ਉਹ ਲੜਕਾ ਉੱਥੋਂ ਚਲਾ ਗਿਆ। ਉਧਰ ਰਾਜੂ ਚੁੱਪਚਾਪ ਖੜ੍ਹਾ ਰਹਿ ਗਿਆ। ਰਾਜੂ ਸ਼ਾਪਿੰਗ ਕਰਕੇ ਜਦੋਂ ਘਰੇ ਵਾਪਸ ਆਇਆ ਤਾਂ ਪੂਰੇ ਰਸਤੇ ਚੁੱਪਚਾਪ ਬੈਠਾ ਰਿਹਾ ਤੇ ਉਲਝਣਾਂ ਵਿੱਚ ਪਿਆ ਹੋਇਆ ਸੀ। ਬਵੰਡਰ ਦੀ ਤਰ੍ਹਾਂ ਵਿਚਾਰ ਉਸ ਦੇ ਦਿਮਾਗ ਵਿੱਚ ਘੁੰਮ ਰਹੇ ਸਨ। ਕੁਲਬੀਰ ਨੇ ਕਿਹਾ, ਕੀ ਹੋਇਆ? ਤੁਸੀਂ ਕੁਝ ਬੋਲ ਕਿਉਂ ਨਹੀਂ ਰਹੇ? ਰਾਜੂ ਨੇ ਉਸ ਦੀ ਕੋਈ ਗੱਲ ਨਾ ਸੁਣੀ। ਜਦੋਂ ਉਹ ਦੋਵੇਂ ਘਰ ਪਹੁੰਚੇ ਤਾਂ ਰਾਜੂ ਨੇ ਦਿਲ ਵਿੱਚ ਘੁਲਿਆ ਜ਼ਹਿਰ ਕੁਲਬੀਰ ਦੇ ਸਾਹਮਣੇ ਕੱਢ ਦਿੱਤਾ। ਉਹ ਬੋਲਿਆ, ਅੱਜ ਮੈਂ ਤੇਰੇ ਪਿਛੋਕੜ ਬਾਰੇ ਸਭ ਕੁਝ ਜਾਣ ਗਿਆ ਹਾਂ। ਤੂੰ ਤਾਂ ਮੈਨੂੰ ਕੁਝ ਵੀ ਦੱਸਣਾ ਨਹੀਂ ਚਾਹੁੰਦੀ ਸੀ, ਪਰ ਮੈਨੂੰ ਪਤਾ ਚੱਲ ਗਿਆ ਹੈ ਕਿ ਤੇਰਾ ਪਿਛੋਕੜ ਬਹੁਤ ਹੀ ਘਿਨਾਉਣਾ ਤੇ ਗੰਦਾ ਰਿਹਾ ਹੈ। ਇੰਨੇ ਸਾਲ ਮੇਰੇ ਤੋਂ ਸਭ ਕੁਝ ਛੁਪਾ ਕੇ ਰੱਖਿਆ, ਮੈਨੂੰ ਹਨੇਰੇ ਵਿੱਚ ਰੱਖਿਆ, ਇੰਨਾ ਗੰਦਾ ਚਰਿੱਤਰ ਸੀ ਤੇਰਾ। ਇਹ ਸੁਣ ਕੇ ਕੁਲਬੀਰ ਦਾ ਦਿਮਾਗ ਖਰਾਬ ਹੋ ਗਿਆ। ਕੁਲਬੀਰ ਹੈਰਾਨੀ ਨਾਲ ਪਤੀ ਵੱਲ ਵੇਖਦੇ ਹੋਏ ਕਹਿੰਦੀ, ਦਰਦ ਭਰਿਆ ਜ਼ਰੂਰ ਹੈ, ਪਰ ਗੰਦਾ ਤਾਂ ਬਿਲਕੁਲ ਵੀ ਨਹੀਂ ਹੋ ਸਕਦਾ। ਤੈਨੂੰ ਕਿਸੇ ਨੇ ਕੀ ਦੱਸਿਆ ਹੈ, ਜ਼ਰਾ ਮੈਨੂੰ ਵੀ ਤਾਂ ਦੱਸ। ਰਾਜੂ ਬੋਲਿਆ, ਮੈਂ ਚਾਹੁੰਦਾ ਹਾਂ ਅੱਜ ਤੂੰ ਖੁਦ ਆਪਣੇ ਪਿਛੋਕੜ ਬਾਰੇ ਆਪਣੇ ਮੂੰਹੋਂ ਸਭ ਕੁਝ ਬੋਲ। ਕੁਲਬੀਰ ਕਹਿੰਦੀ, ਲੱਗਦਾ ਹੈ ਕਿ ਤੁਹਾਡਾ ਮੇਰੇ ਤੋਂ ਜੀਅ ਭਰ ਗਿਆ ਜਾਂ ਫਿਰ ਵਿਸ਼ਵਾਸ ਉੱਠ ਗਿਆ। ਇਸ ਤਰ੍ਹਾਂ ਤੁਸੀਂ ਆਪਣੀ ਸ਼ਰਤ ਨਹੀਂ ਭੁੱਲ ਸਕਦੇ ਸੀ। ਉਹ ਨਫ਼ਰਤ ਨਾਲ ਭਰਿਆ ਹੋਇਆ ਸੀ। ਅਚਾਨਕ ਕੁਲਬੀਰ ਉਸ ਨੂੰ ਬਹੁਤ ਬੁਰੀ ਲੱਗਣ ਲੱਗ ਪਈ, ਇਸ ਲਈ ਬੋਲਿਆ ਕਿ ਖੂਹ ਵਿੱਚ ਗਈ ਤੇਰੀ ਸ਼ਰਤ। ਅੱਜ ਮੈਂ ਜਾਣ ਚੁੱਕਿਆ ਹਾਂ ਕਿ ਤੂੰ ਇੱਕ ਝੁੱਗੀ ਵਾਲੀ ਔਰਤ ਹੈ। ਤੂੰ ਮੇਰੇ ਬਿਲਕੁਲ ਵੀ ਕਾਬਿਲ ਨਹੀਂ ਸੀ, ਪਰ ਕੀ ਕਰਾਂ, ਮੇਰੀ ਮੱਤ ਮਾਰੀ ਗਈ ਸੀ। ਕੁਲਬੀਰ ਕਹਿੰਦੀ, ਜੇਕਰ ਤੂੰ ਆਦਮੀ ਹੈ ਤਾਂ ਇਸ ਦਾ ਮਤਲਬ ਇਹ ਨਹੀਂ ਕਿ ਮੇਰੇ 'ਤੇ ਕੋਈ ਵੀ ਇਲਜ਼ਾਮ ਲਗਾ ਦੇਵੇਂਗਾ। ਰਾਜੂ ਕਹਿੰਦਾ, ਤੂੰ ਚੁੱਪ ਹੀ ਰਹਿ ਤੇ ਚੰਗੀ ਗੱਲ ਹੈ। ਮੈਂ ਤੇਰੇ ਵਰਗੀ ਔਰਤ ਦੀ ਸ਼ਕਲ ਨਹੀਂ ਵੇਖਣਾ ਚਾਹੁੰਦਾ, ਚਲੀ ਜਾ ਇੱਥੋਂ। ਠੀਕ ਹੈ, ਮੈਂ ਜਾ ਰਹੀ ਹਾਂ ਅਤੇ ਮੇਰੇ ਪਿੱਛੇ ਵੀ ਨਾ ਆਉਣਾ। ਜੇਕਰ ਮੈਂ ਇੱਕ ਵਾਰ ਗਈ ਤਾਂ ਦੁਬਾਰਾ ਕਦੀ ਨਹੀਂ ਆਵਾਂਗੀ। ਫਿਰ ਕੁਲਬੀਰ ਨੇ ਆਪਣਾ ਸੂਟਕੇਸ ਅਲਮਾਰੀ ਵਿੱਚੋਂ ਕੱਢਿਆ ਤੇ ਲੀੜੇ ਕੱਪੜੇ ਦੇ ਨਾਲ-ਨਾਲ ਨਾ ਜਾਣੇ ਕੀ ਕੁਝ ਸਮਾਨ ਉਸ ਨੇ ਉਸ ਸੂਟਕੇਸ ਵਿੱਚ ਪਾ ਕੇ ਘਰ 'ਚੋਂ ਬਾਹਰ ਨਿਕਲ ਗਈ। ਦੋ ਤਿੰਨ ਸੂਟ ਪਾਉਣ ਤੋਂ ਬਾਅਦ ਬੋਲੀ, ਦੇਖ ਲਓ, ਇਹਨਾਂ ਦੋ ਕੱਪੜਿਆਂ ਤੋਂ ਇਲਾਵਾ ਤੁਹਾਡਾ ਕੁਝ ਵੀ ਨਹੀਂ ਲੈ ਕੇ ਜਾ ਰਹੀ। ਸ਼ਾਇਦ ਤੁਹਾਡਾ ਸਾਥ ਇੰਨਾ ਹੀ ਸੀ। ਮੈਂ ਨਹੀਂ ਜਾਣਦੀ ਤੁਹਾਨੂੰ ਕੌਣ ਮਿਲਿਆ ਜਿਸ ਨੇ ਤੁਹਾਨੂੰ ਇੰਨਾ ਭਟਕਾ ਦਿੱਤਾ ਤੇ ਮੇਰੇ ਖ਼ਿਲਾਫ਼ ਇੰਨੇ ਕੰਨ ਭਰ ਦਿੱਤੇ। ਮਗਰ ਮੈਂ ਇੰਨਾ ਜਾਣ ਗਈ ਹਾਂ ਕਿ ਹੁਣ ਮੈਂ ਤੁਹਾਡੇ ਦਿਲ ਵਿੱਚ ਨਹੀਂ ਹਾਂ, ਇਸ ਲਈ ਜਾ ਰਹੀ ਹਾਂ। ਰਾਜੂ ਨੇ ਮੂੰਹ ਦੂਜੇ ਪਾਸੇ ਘੁਮਾ ਲਿਆ। ਕੁਲਬੀਰ ਦੋ ਕਦਮ ਤੁਰ ਕੇ ਰੁਕ ਗਈ। ਫਿਰ ਬਿਨਾਂ ਮੁੜੇ ਹੀ ਬੋਲੀ, ਮੈਨੂੰ ਇੱਕ ਵਾਰ ਖੋ ਦੇਵੋਗੇ ਤਾਂ ਮੈਂ ਦੁਬਾਰਾ ਕਦੇ ਨਹੀਂ ਮਿਲਾਂਗੀ। ਰਾਜੂ ਉਸ ਨੂੰ ਕੌੜੀ ਨਿਗਾਹ ਨਾਲ ਝਾਕਦਾ ਹੋਇਆ ਉੱਠ ਕੇ ਦੂਜੇ ਕਮਰੇ ਵਿੱਚ ਚਲਾ ਗਿਆ। ਕਹਿੰਦੇ ਹਨ, ਨਫ਼ਰਤ ਅਤੇ ਗੁੱਸਾ ਇਨਸਾਨ ਦੀ ਬੁੱਧੀ ਭ੍ਰਿਸ਼ਟ ਕਰ ਦਿੰਦਾ ਹੈ। ਇਸ ਨਾਲ ਇਨਸਾਨ ਚੰਗੇ ਬੁਰੇ ਵਿੱਚ ਫ਼ਰਕ ਕਰਨਾ ਭੁੱਲ ਜਾਂਦਾ ਹੈ। ਕੁਲਬੀਰ ਦੇ ਜਾਣ ਤੋਂ ਬਾਅਦ ਜਿਵੇਂ ਹੀ ਉਸ ਦਾ ਗੁੱਸਾ ਸ਼ਾਂਤ ਹੋਇਆ, ਫਿਰ ਉਸ ਨੂੰ ਮਹਿਸੂਸ ਹੋਇਆ ਕਿ ਉਸ ਨੇ ਬਹੁਤ ਜਲਦਬਾਜ਼ੀ ਕਰ ਦਿੱਤੀ। ਇੱਕ ਅਣਜਾਣ ਆਦਮੀ ਦੀ ਗੱਲ 'ਤੇ ਭਰੋਸਾ ਕਰਕੇ ਕੁਲਬੀਰ ਨੂੰ ਇੰਨੀ ਨਫ਼ਰਤ ਕੀਤੀ ਕਿ ਉਸ ਨੂੰ ਘਰੋਂ ਹੀ ਜਾਣ ਲਈ ਕਹਿ ਦਿੱਤਾ। ਰਾਜੂ ਨੇ ਫੋਨ ਚੁੱਕਿਆ ਤੇ ਕੁਲਬੀਰ ਦੇ ਨੰਬਰ 'ਤੇ ਕਾਲ ਕੀਤੀ, ਪਰ ਘੰਟੀ ਕਮਰੇ ਵਿੱਚ ਹੀ ਵੱਜ ਰਹੀ ਸੀ। ਕੁਲਬੀਰ ਆਪਣਾ ਫੋਨ ਵੀ ਨਾਲ ਲੈ ਕੇ ਨਹੀਂ ਗਈ ਸੀ, ਉੱਥੇ ਹੀ ਛੱਡ ਗਈ ਸੀ। ਉਸ ਰਾਤ ਰਾਜੂ ਨੂੰ ਨੀਂਦ ਨਾ ਆਈ। ਉਹ ਸਾਰੀ ਰਾਤ ਪਛਤਾਵੇ ਵਿੱਚ ਇੱਧਰ-ਉੱਧਰ ਪਾਸੇ ਬਦਲਦਾ ਰਿਹਾ। ਪਰ ਕਹਿੰਦੇ ਹਨ, ਅਬ ਪਛਤਾਇਆ ਕਿਆ ਕਰੇ ਜਬ ਚਿੜੀਆ ਚੁਗ ਗਈ ਖੇਤ। ਸਵੇਰ ਹੁੰਦਿਆਂ ਹੀ ਉਹ ਉਸ ਪਿੰਡ ਦੇ ਲਈ ਬੱਸ 'ਤੇ ਚੜ੍ਹ ਗਿਆ, ਜੋ ਉਸ ਲੜਕੇ ਨੇ ਪਿੰਡ ਦਾ ਨਾਮ ਦੱਸਿਆ ਸੀ। ਹੁਣ ਉਹ ਸੱਚਾਈ ਜਾਣਨਾ ਚਾਹੁੰਦਾ ਸੀ। ਕੁਲਬੀਰ ਦੇ ਨਾਨਕਿਆਂ 'ਤੇ ਪਹੁੰਚਣ ਤੋਂ ਬਾਅਦ ਉਸ ਨੇ ਦੇਖਿਆ, ਛੋਟਾ ਜਿਹਾ ਪਿੰਡ ਸੀ, ਜ਼ਿਆਦਾ ਘਰ ਵੀ ਨਹੀਂ ਸਨ। ਕੁਦਰਤੀ ਉਸ ਨੂੰ ਰਸਤੇ ਵਿੱਚ ਦੋ ਔਰਤਾਂ ਮਿਲ ਗਈਆਂ, ਜਿਨ੍ਹਾਂ ਵਿੱਚੋਂ ਇੱਕ ਕੁਲਬੀਰ ਦੇ ਮਾਮੇ ਦੀ ਕੁੜੀ ਨਿਕਲੀ ਤੇ ਉਹ ਕੋਈ ਬਜ਼ੁਰਗ ਜਿਹੀ ਔਰਤ ਸੀ। ਰਾਜੂ ਨੇ ਬੁੱਢੀ ਅੰਮਾ ਨੂੰ ਸਿਰ ਝੁਕਾ ਕੇ ਆਪਣੇ ਬਾਰੇ ਦੱਸਿਆ। ਜਦੋਂ ਉਸ ਔਰਤ ਤੋਂ ਕੁਲਬੀਰ ਬਾਰੇ ਪੁੱਛਿਆ ਤਾਂ ਉਸ ਔਰਤ ਨੇ ਜੋ ਕੁਝ ਦੱਸਿਆ, ਉਸ ਨੂੰ ਸੁਣ ਕੇ ਰਾਜੂ ਦੇ ਹੋਸ਼ ਉੱਡ ਗਏ। ਰਾਜੂ ਨੇ ਉਸ ਦੀ ਕਲਪਨਾ ਵੀ ਨਹੀਂ ਕੀਤੀ ਸੀ। ਬੁੱਢੀ ਔਰਤ ਕਹਿੰਦੀ, ਜਦੋਂ ਕੁਲਬੀਰ 10 ਸਾਲ ਦੀ ਸੀ, ਉਦੋਂ ਹੀ ਉਸ ਦੇ ਮਾਤਾ-ਪਿਤਾ ਇਸ ਦੁਨੀਆ ਤੋਂ ਚਲੇ ਗਏ ਸਨ। ਉਹ ਛੋਟੀ ਜਿਹੀ ਉਮਰ ਵਿੱਚ ਹੀ ਅਨਾਥ ਹੋ ਗਈ ਸੀ। ਉਸ ਤੋਂ ਬਾਅਦ ਕੁਝ ਸਾਲ ਤਾਂ ਉਸ ਦਾ ਪਾਲਣ-ਪੋਸ਼ਣ ਉਸ ਦਾ ਦਾਦਾ ਕਰਦਾ ਰਿਹਾ, ਪਰ ਜਦੋਂ ਉਹ 15 ਸਾਲ ਦੀ ਹੋਈ ਤਾਂ ਉਸ ਦਾ ਦਾਦਾ ਵੀ ਚੱਲ ਵਸਿਆ। ਉਸ ਤੋਂ ਬਾਅਦ ਕੁਝ ਸਾਲ ਉਸ ਦੀ ਭੂਆ ਉਸ ਨੂੰ ਆਪਣੇ ਨਾਲ ਲੈ ਗਈ। ਭੂਆ ਦੇ ਕੋਲ ਉਹ 5 ਸਾਲ ਤੱਕ ਰਹੀ, ਮਗਰ ਭੂਆ ਨੇ ਉਸ ਨੂੰ ਬਹੁਤ ਦੁੱਖ ਦਿੱਤੇ ਤੇ ਉਸ ਤੋਂ ਘਰ ਦਾ ਸਾਰਾ ਕੰਮ ਕਰਵਾਉਂਦੀ ਸੀ। ਭੂਆ ਦੌਲਤ ਦੀ ਭੁੱਖੀ ਸੀ। ਭੂਆ ਨੇ ਪੈਸਿਆਂ ਦੇ ਲਾਲਚ ਵਿੱਚ ਉਸ ਦਾ ਵਿਆਹ 40 ਸਾਲ ਦੇ ਅੱਧਖੜ ਆਦਮੀ ਨਾਲ ਪੱਕਾ ਕਰ ਦਿੱਤਾ। ਕੁਲਬੀਰ ਮਨ੍ਹਾ ਕਰਦੀ ਰਹੀ, ਭੂਆ ਜੀ, ਤੁਸੀਂ ਮੇਰੇ ਮਾਂ ਵਰਗੇ ਹੋ, ਏਦਾਂ ਨਾ ਕਰੋ। ਭੂਆ ਨੇ ਉਸ ਦੀ ਇੱਕ ਨਾ ਸੁਣੀ ਤੇ ਉਸ ਦਾ ਵਿਆਹ ਵਾਲਾ ਦਿਨ ਆ ਗਿਆ ਤਾਂ ਕੁਲਬੀਰ ਦੁਲਹਨ ਦੇ ਕੱਪੜਿਆਂ ਵਿੱਚ ਘਰੋਂ ਭੱਜ ਗਈ। ਭੂਆ ਦੇ ਪੈਸਿਆਂ 'ਤੇ ਤਾਂ ਪਾਣੀ ਫਿਰ ਗਿਆ। ਉਸ ਤੋਂ ਭੱਜ ਕੇ ਉਹ ਆਪਣੇ ਮਾਮੇ ਕੋਲ ਗਈ, ਪਰ ਮਾਮਾ ਤਾਂ ਇੱਕ ਨੰਬਰ ਦਾ ਸ਼ਰਾਬੜ ਸੀ। ਹਰ ਸਮੇਂ ਸ਼ਰਾਬ ਪੀ ਕੇ ਨਸ਼ੇ ਵਿੱਚ ਪਿਆ ਰਹਿੰਦਾ ਸੀ। ਉਸ ਨੇ ਆਪਣੀ ਹੀ ਭਾਣਜੀ 'ਤੇ ਗੰਦੀ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ। ਫਿਰ ਇੱਕ ਦਿਨ ਉਹ ਉੱਥੋਂ ਵੀ ਭੱਜ ਗਈ। ਰਾਜੂ ਬੋਲਿਆ, ਮਗਰ ਅੰਮਾ, ਤੁਹਾਡੇ ਪਿੰਡ ਦਾ ਇੱਕ ਮੁੰਡਾ ਮੈਨੂੰ ਮਿਲਿਆ ਸੀ। ਉਸ ਨੇ ਦੱਸਿਆ ਕੁਲਬੀਰ ਬਦਚਲਣ ਸੀ। ਇਸ ਪਿੰਡ ਦੇ ਬਹੁਤ ਸਾਰੇ ਮੁੰਡਿਆਂ ਨਾਲ ਉਸ ਦੇ ਸੰਬੰਧ ਸਨ। ਉਹ ਬੁੱਢੀ ਔਰਤ ਗੁੱਸੇ ਨਾਲ ਬੋਲੀ ਕਿ ਕੌਣ ਸੀ ਉਹ ਮੁੰਡਾ? ਮੈਨੂੰ ਜ਼ਰਾ ਨਾਮ ਤਾਂ ਦੱਸ। ਰਾਜੂ ਬੋਲਿਆ, ਨਾਮ ਤਾਂ ਮੈਨੂੰ ਨਹੀਂ ਪਤਾ। ਉਹ ਔਰਤ ਕੁਝ ਸੋਚਦੇ ਹੋਈ ਬੋਲੀ, ਜਿਸ ਨੇ ਤੈਨੂੰ ਇਹ ਸਭ ਕੁਝ ਦੱਸਿਆ ਕਿ ਉਸ ਲੜਕੇ ਦੇ ਲੰਮੇ-ਲੰਮੇ ਵਾਲ ਸਨ। ਰਾਜੂ ਤੁਰੰਤ ਬੋਲਿਆ, ਹਾਂ, ਇੱਦਾਂ ਦਾ ਹੀ ਸੀ। ਉਹ ਔਰਤ ਗੁੱਸੇ ਵਿੱਚ ਬੋਲੀ, ਫਿਰ ਉਹ ਪੱਕਾ ਰਾਕੇਸ਼ ਹੋਵੇਗਾ। ਉਹ ਬਹੁਤ ਹੀ ਬਦਤਮੀਜ਼ ਤੇ ਅਵਾਰਾ ਮੁੰਡਾ ਹੈ। ਰੋਜ਼ ਕੁਲਬੀਰ ਨੂੰ ਪਰੇਸ਼ਾਨ ਕਰਦਾ ਸੀ। ਆਉਂਦਿਆਂ ਜਾਂਦਿਆਂ ਉਸ 'ਤੇ ਗੰਦੀ ਨਜ਼ਰ ਰੱਖਦਾ ਹੁੰਦਾ ਸੀ। ਇੱਕ ਦਿਨ ਤਾਂ ਉਸਨੇ ਰਸਤੇ ਵਿੱਚ ਕੁਲਬੀਰ ਦਾ ਹੱਥ ਫੜ ਲਿਆ ਤੇ ਕੁਲਬੀਰ ਨੇ ਗੁੱਸੇ ਵਿੱਚ ਪਿੰਡ ਦੇ ਕਈ ਲੋਕਾਂ ਦੇ ਸਾਹਮਣੇ ਉਸ ਦੇ ਮੂੰਹ 'ਤੇ ਤਿੰਨ-ਚਾਰ ਥੱਪੜ ਜੜ ਦਿੱਤੇ। ਇਸ ਗੱਲ ਤੋਂ ਉਹ ਹਮੇਸ਼ਾ ਕੁਲਬੀਰ ਨਾਲ ਦਿਲੋਂ ਖਾਰ ਖਾਂਦਾ ਸੀ। ਨਹੀਂ ਤਾਂ ਕੁਲਬੀਰ ਬੇਟੀ ਤਾਂ ਹੀਰੇ ਵਰਗੀ ਸੀ, ਕਦੀ ਕੋਈ ਗਲਤ ਕੰਮ ਨਹੀਂ ਕਰਦੀ ਸੀ। ਬਸ ਰੱਬ ਹੀ ਉਸ ਨਾਲ ਰੁੱਸਿਆ ਹੋਇਆ ਸੀ। ਜਿੱਥੇ ਵੀ ਆਸਰਾ ਮੰਗਣ ਜਾਂਦੀ, ਸਭ ਘਟੀਆ ਨਿਕਲੇ। ਵਿਚਾਰੀ ਅਨਾਥ ਲੜਕੀ ਪਤਾ ਨਹੀਂ ਹੁਣ ਕਿੱਥੇ ਹੋਵੇਗੀ। ਇਹ ਸਭ ਕੁਝ ਜਾਣ ਕੇ ਰਾਜੂ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ। ਉਹ ਚੁੱਪਚਾਪ ਵਾਪਸ ਤੁਰ ਪਿਆ, ਮਗਰ ਉਸ ਦੇ ਕਦਮਾਂ ਵਿੱਚ ਹੁਣ ਜਾਨ ਨਾ ਬਚੀ ਤੇ ਦਿਲ ਵਿੱਚ ਪਛਤਾਵੇ ਦਾ ਦਰਦ ਉੱਠ ਰਿਹਾ ਸੀ। ਜਿਸ ਮਜਬੂਰ ਕੁੜੀ ਨੂੰ ਉਸਨੇ ਆਸਰਾ ਦਿੱਤਾ, ਦਿਲ ਵਿੱਚ ਜਗ੍ਹਾ ਦਿੱਤੀ, ਉਸੇ ਲਈ ਹੀ ਉਹ ਇੰਨਾ ਪੱਥਰ ਦਿਲ ਬਣ ਗਿਆ ਕਿ ਉਸ 'ਤੇ ਭਰੋਸਾ ਨਾ ਕਰਕੇ ਇੱਕ ਅਣਜਾਣ ਬੰਦੇ ਦੀਆਂ ਗੱਲਾਂ 'ਤੇ ਵਿਸ਼ਵਾਸ ਕਰਕੇ ਉਸਨੇ ਇੰਨੀ ਵੱਡੀ ਗਲਤੀ ਕਰ ਦਿੱਤੀ। ਇਸੇ ਗੱਲ ਦਾ ਰਾਜੂ ਨੂੰ ਪਛਤਾਵਾ ਹੋ ਰਿਹਾ ਸੀ। ਹੁਣ ਉਸ ਕੋਲੋਂ ਤੁਰਿਆ ਵੀ ਨਹੀਂ ਜਾ ਰਿਹਾ ਸੀ। ਉਹ ਆਪਣੇ ਘਰ ਵਾਪਿਸ ਆ ਗਿਆ, ਪਰ ਹੁਣ ਉਸ ਦੀ ਜ਼ਿੰਦਗੀ ਵਿੱਚ ਕੁਲਬੀਰ ਨਹੀਂ ਸੀ, ਜੋ ਹਰ ਰੋਜ਼ ਦਰਵਾਜ਼ੇ 'ਤੇ ਆਉਣ ਦੀ ਉਡੀਕ ਕਰਦੀ ਹੁੰਦੀ ਸੀ ਤੇ ਆਉਂਦਿਆਂ ਹੀ ਅਮਰਵੇਲ ਦੀ ਤਰ੍ਹਾਂ ਉਸ ਨੂੰ ਚਿਪਕ ਜਾਂਦੀ ਸੀ। ਉਸ ਦੇ ਦੁੱਖ-ਸੁੱਖ ਵਿੱਚ ਹਮੇਸ਼ਾ ਸ਼ਰੀਕ ਹੁੰਦੀ ਸੀ, ਉਸ ਦੀਆਂ ਖੁਸ਼ੀਆਂ ਵਿੱਚ ਖੁਸ਼ ਹੋ ਜਾਂਦੀ ਸੀ। ਰਾਜੂ ਬਿਲਕੁਲ ਇਕੱਲਾ ਹੋ ਗਿਆ। ਉਹ ਕੁਲਬੀਰ ਨੂੰ ਜੀ-ਜਾਨ ਨਾਲ ਲੱਭਣ ਲੱਗਿਆ, ਮਗਰ ਕੁਲਬੀਰ ਉਸ ਨੂੰ ਕਿਤੇ ਵੀ ਨਾ ਮਿਲੀ। ਦਿਨ ਗੁਜ਼ਰਨ ਲੱਗੇ। 8 ਮਹੀਨਿਆਂ ਬਾਅਦ ਅਚਾਨਕ ਉਸ ਦੇ ਫੋਨ ਦੀ ਘੰਟੀ ਵੱਜੀ। ਜਿਵੇਂ ਹੀ ਉਸ ਨੇ ਕਾਲ ਰਿਸੀਵ ਕੀਤੀ, ਫੋਨ 'ਤੇ ਉਸ ਨੂੰ ਕੁਲਬੀਰ ਦੀ ਆਵਾਜ਼ ਸੁਣਾਈ ਦਿੱਤੀ। ਉਹ ਬੋਲੀ, ਮੈਂ ਕੁਲਬੀਰ ਬੋਲ ਰਹੀ ਹਾਂ। ਕੁਲਬੀਰ ਦੀ ਆਵਾਜ਼ ਸੁਣ ਕੇ ਉਹ ਤਾਂ ਇੱਕਦਮ ਝੱਲਾ ਹੋ ਗਿਆ।
ਬੋਲਿਆ, "ਤੂੰ ਕਿੱਥੇ ਹੈਂ? ਪਲੀਜ਼ ਵਾਪਸ ਆ ਜਾ। ਮੈਂ ਆਪਣੇ ਕੀਤੇ 'ਤੇ ਬਹੁਤ ਸ਼ਰਮਿੰਦਾ ਹਾਂ। ਮੈਨੂੰ ਮਾਫ਼ ਕਰ ਦੇ ਕੁਲਬੀਰ, ਮੈਂ ਤੈਨੂੰ ਤਲਾਕ ਨਹੀਂ ਦੇਣਾ ਚਾਹੁੰਦਾ। ਮੈਂ ਤਲਾਕ ਦੇ ਪੇਪਰ ਵੀ ਬਣਵਾਏ ਸਨ, ਪਰ ਉਹਨਾਂ ਨੂੰ ਫਾੜ ਦਿੱਤਾ। ਮੈਨੂੰ ਤਲਾਕ ਨਹੀਂ ਚਾਹੀਦਾ।" ਉਸ ਨੇ ਕੁਲਬੀਰ ਦੀ ਉਦਾਸ ਜਿਹੀ ਆਵਾਜ਼ ਸੁਣੀ ਕਿ ਹੁਣ ਵਾਪਸ ਆਉਣ ਦਾ ਸਮਾਂ ਨਿਕਲ ਚੁੱਕਿਆ ਹੈ। ਤਲਾਕਸ਼ੁਦਾ ਨੂੰਹਾਂ ਵਾਪਸ ਸਹੁਰਿਆਂ 'ਤੇ ਨਹੀਂ ਆਉਂਦੀਆਂ। ਫਿਰ ਮੈਂ ਤਾਂ ਅਨਾਥ ਹਾਂ ਤੇ ਗਰੀਬ ਵੀ ਹਾਂ। ਮੈਂ ਜੋ ਕੁਝ ਕਹਿ ਰਹੀ ਹਾਂ, ਉਸ ਨੂੰ ਧਿਆਨ ਨਾਲ ਸੁਣ। ਜਿਸ ਦਿਨ ਮੈਂ ਘਰ ਤੋਂ ਨਿਕਲੀ, ਉਸ ਦਿਨ ਮੈਨੂੰ ਪਤਾ ਲੱਗਿਆ ਕਿ ਮੈਂ ਗਰਭਵਤੀ ਹਾਂ। ਮਗਰ ਮੇਰੀ ਕਿਸਮਤ ਖਰਾਬ ਹੈ। ਖੁਸ਼ੀਆਂ ਮੈਨੂੰ ਰਾਸ ਨਹੀਂ ਆਉਂਦੀਆਂ। ਜੀਣ ਦੀ ਥੋੜ੍ਹੀ ਜਿਹੀ ਵੀ ਇੱਛਾ ਨਹੀਂ ਸੀ, ਪਰ ਮੇਰੀ ਕੁੱਖ ਵਿੱਚ ਪਲ ਰਹੀ ਇਹ ਤੁਹਾਡੀ ਨਿਸ਼ਾਨੀ ਦੇ ਲਈ ਜੀ ਰਹੀ ਹਾਂ। ਇਹ ਤੁਹਾਡਾ ਹੀ ਬੱਚਾ ਹੈ, ਕਿਸੇ ਹੋਰ ਦਾ ਨਹੀਂ। ਮੇਰੇ 'ਤੇ ਵਿਸ਼ਵਾਸ ਕਰਿਓ। ਹਾਂ ਹਾਂ ਕੁਲਬੀਰ, ਤੇਰੇ 'ਤੇ ਮੈਨੂੰ ਆਪਣੇ ਤੋਂ ਵੀ ਜ਼ਿਆਦਾ ਵਿਸ਼ਵਾਸ ਹੈ। ਇਹ ਸਾਡਾ ਹੀ ਬੱਚਾ ਹੈ। ਕੁਲਬੀਰ ਰੋਂਦੇ ਹੋਏ ਬੋਲੀ, ਜ਼ਿੰਦਗੀ ਵਿੱਚ ਕਦੀ ਖੁਸ਼ੀਆਂ ਨਹੀਂ ਮਿਲੀਆਂ। ਪਿਆਰ ਦੇ ਇੱਕ ਇੱਕ ਪਲ ਲਈ ਤੜਫਦੀ ਰਹੀ। ਜਦੋਂ ਤੁਸੀਂ ਮਿਲੇ ਤਾਂ ਲੱਗਿਆ ਜਿਵੇਂ ਖੁਸ਼ੀਆਂ ਦੀ ਬਹਾਰ ਆ ਗਈ ਹੋਵੇ। ਤੁਹਾਡੇ ਨਾਲ ਗੁਜ਼ਰੇ ਜ਼ਿੰਦਗੀ ਦੇ 3 ਸਾਲ ਮੇਰੇ ਲਈ ਕਿਸੇ ਸਵਰਗ ਤੋਂ ਘੱਟ ਨਹੀਂ ਸਨ। ਰਾਜੂ ਤੜਫ ਕੇ ਬੋਲਿਆ, ਮੈਨੂੰ ਮਾਫ਼ ਕਰ ਦੇ। ਮੈਂ ਜਾਣ ਚੁੱਕਿਆ ਹਾਂ ਤੂੰ ਗੰਗਾ ਦੀ ਤਰ੍ਹਾਂ ਪਵਿੱਤਰ ਹੈਂ। ਆਪਾਂ ਇੱਕ ਦੂਜੇ ਨਾਲ ਹੀ ਜ਼ਿੰਦਗੀ ਜੀਵਾਂਗੇ ਤੇ ਮਰਾਂਗੇ। ਹੁਣ ਤੈਨੂੰ ਕਦੀ ਵੀ ਆਪਣੇ ਤੋਂ ਦੂਰ ਨਹੀਂ ਕਰਾਂਗਾ। ਤੂੰ ਕਿੱਥੇ ਹੈਂ, ਮੈਨੂੰ ਦੱਸ, ਮੈਂ ਹੁਣੇ ਆ ਰਿਹਾ ਹਾਂ। ਕੁਲਬੀਰ ਝੂਠਾ ਜਿਹਾ ਹਾਸਾ ਹੱਸਦਿਆਂ ਹੋਇਆਂ ਬੋਲੀ, ਹੁਣ ਸਾਥ ਨਿਭਾਉਣ ਦਾ ਵਾਅਦਾ ਨਹੀਂ ਕਰ ਸਕਦੀ। ਇਸ ਜ਼ਿੰਦਗੀ ਦੀ ਪ੍ਰੀਖਿਆ ਅਜੇ ਖਤਮ ਨਹੀਂ ਹੋਈ। ਡਾਕਟਰ ਕਹਿ ਰਹੇ ਹਨ ਡਿਲੀਵਰੀ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਹੈ। ਜੱਚਾ ਅਤੇ ਬੱਚਾ ਦੋਨੋਂ ਦੀ ਜਾਨ ਖਤਰੇ ਵਿੱਚ ਹੈ। ਉਹ ਬੋਲਿਆ, ਤੈਨੂੰ ਕੁਝ ਨਹੀਂ ਹੋਵੇਗਾ, ਮੈਂ ਆ ਰਿਹਾ ਹਾਂ। ਕੁਲਬੀਰ ਬੋਲੀ, ਮੈਂ ਹਸਪੀਟਲ ਵਿੱਚ ਦਾਖਲ ਹਾਂ। ਇੱਕ ਸਿਲਾਈ ਸੈਂਟਰ ਵਿੱਚ ਕੰਮ ਕਰਕੇ ਦਿਨ ਗੁਜ਼ਾਰ ਰਹੀ ਸੀ। ਹੁਣ ਸਾਰੇ ਪੈਸੇ ਖਤਮ ਹੋ ਚੁੱਕੇ ਹਨ। ਕੱਲ੍ਹ ਮੇਰੀ ਡਿਲੀਵਰੀ ਹੈ। ਮੈਂ ਤੇਰੇ ਤੋਂ 500 ਕਿਲੋਮੀਟਰ ਦੂਰ ਹਾਂ। ਜੇਕਰ ਮੈਂ ਨਾ ਵੀ ਰਹੀ ਤਾਂ ਸਾਡੀ ਨਿਸ਼ਾਨੀ ਨੂੰ ਸੰਭਾਲ ਕੇ ਰੱਖਣਾ। ਨਹੀਂ ਕੁਲਬੀਰ, ਮੈਂ ਤੈਨੂੰ ਕੁਝ ਨਹੀਂ ਹੋਣ ਦੇਵਾਂਗਾ। ਰਾਜੂ ਰੋ ਕੇ ਬੋਲਿਆ। ਫਿਰ ਕੁਲਬੀਰ ਨੇ ਆਪਣਾ ਐਡਰੈਸ ਦੱਸਿਆ ਤੇ ਫੋਨ ਕੱਟ ਦਿੱਤਾ। ਰਾਜੂ ਨੇ ਇੱਕ ਗੱਡੀ ਕਿਰਾਏ 'ਤੇ ਕੀਤੀ ਤੇ 8 ਘੰਟਿਆਂ ਦਾ ਸਫ਼ਰ ਤੈਅ ਕਰਕੇ ਹਸਪਤਾਲ ਵਿੱਚ ਪਹੁੰਚ ਗਿਆ, ਜਿੱਥੇ ਕੁਲਬੀਰ ਦਾਖਲ ਸੀ। ਜਦੋਂ ਉਹ ਉਸ ਦੀ ਵਾਰਡ ਵਿੱਚ ਪਹੁੰਚਿਆ ਤਾਂ ਕੁਲਬੀਰ ਬੈੱਡ 'ਤੇ ਲੇਟੀ ਹੋਈ ਸੁੰਨੀਆਂ ਅੱਖਾਂ ਨਾਲ ਛੱਤ ਵੱਲ ਵੇਖੀ ਜਾ ਰਹੀ ਸੀ। ਰਾਜੂ ਨੇ ਮਹਿਸੂਸ ਕੀਤਾ ਕਿ ਉਹ ਪੇਟ ਤੋਂ ਹੋ ਕੇ ਵੀ ਬਹੁਤ ਦੁਬਲੀ-ਪਤਲੀ ਨਜ਼ਰ ਆ ਰਹੀ ਸੀ। ਰਾਜੂ ਨੂੰ ਦੇਖ ਕੇ ਉਹ ਇੱਕਦਮ ਬੈਠ ਗਈ ਤੇ ਫਿਰ ਬੋਲੀ, ਤੁਸੀਂ ਕਿਵੇਂ ਹੋ?
ਮੈਂ ਠੀਕ ਹਾਂ, ਪਰ ਤੂੰ ਬੜੀ ਕਮਜ਼ੋਰ ਦਿਖਾਈ ਦੇ ਰਹੀ ਹੈ। ਮੇਰੀ ਦਵਾਈ ਮੇਰੇ ਬੈਗ ਵਿੱਚ ਰੱਖੀ ਹੈ, ਮੈਨੂੰ ਦੇ ਦਿਓ, ਬਹੁਤ ਕਮਜ਼ੋਰੀ ਫੀਲ ਹੋ ਰਹੀ ਹੈ। ਰਾਜੂ ਨੇ ਉਸ ਦਾ ਬੈਗ ਖੋਲ੍ਹਿਆ ਤਾਂ ਜੋ ਦੇਖਿਆ ਉਹ ਦੇਖ ਕੇ ਰੋਣ ਰੋਣ ਲੱਗ ਪਿਆ। ਉਸ ਦੇ ਸਾਹ ਉੱਪਰ ਨੀਚੇ ਹੋਣ ਲੱਗੇ। ਕੁਲਬੀਰ, ਇਹ ਕੀ? ਤੂੰ ਮੇਰੀ ਤਸਵੀਰ ਲੈ ਕੇ ਆਈ ਸੀ? ਮੈਂ ਤੈਨੂੰ ਇੰਨਾ ਬੁਰਾ ਭਲਾ ਕਿਹਾ ਤੇ ਜਲੀਲ ਕੀਤਾ, ਫਿਰ ਵੀ ਤੂੰ ਬੈਗ ਵਿੱਚ ਮੇਰੀ ਤਸਵੀਰ ਰੱਖੀ। ਇੰਨਾ ਪਿਆਰ ਕਰਦੀ ਹੈ ਤੂੰ ਮੈਨੂੰ, ਇੰਨਾ ਦਰਦ ਆਪਣੇ ਦਿਲ ਵਿੱਚ ਲੁਕੋਇਆ ਹੈ। ਮੈਂ ਤਾਂ ਤੈਨੂੰ ਘਰੋਂ ਵੀ ਕੱਢ ਦਿੱਤਾ ਸੀ, ਫਿਰ ਵੀ ਤੂੰ ਮੈਨੂੰ ਇੰਨਾ ਪਿਆਰ ਕਰਦੀ ਰਹੀ। ਕੁਲਬੀਰ ਕਹਿੰਦੀ, ਉਹ ਕੀ ਹੈ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਸਿਰਫ ਤੁਹਾਨੂੰ ਹੀ ਪਿਆਰ ਕੀਤਾ। ਜੇਕਰ ਤੁਹਾਡੀ ਤਸਵੀਰ ਲੈ ਕੇ ਨਾ ਆਉਂਦੀ ਤਾਂ ਤੁਹਾਡੇ ਬਿਨਾਂ ਜ਼ਿੰਦਗੀ ਕਿਵੇਂ ਜੀਂਦੀ? ਹਰ ਵਕਤ ਤੁਹਾਡੀ ਤਸਵੀਰ ਨੂੰ ਵੇਖਦੀ ਰਹਿੰਦੀ ਸੀ ਤਾਂ ਕਿ ਹੋਣ ਵਾਲਾ ਸਾਡਾ ਬੱਚਾ ਬਿਲਕੁਲ ਤੁਹਾਡੇ ਵਰਗਾ ਹੋਵੇ, ਮੇਰੇ ਵਰਗਾ ਨਹੀਂ। ਮੇਰੀ ਪਰਛਾਈ ਵੀ ਉਸ ਬੱਚੇ 'ਤੇ ਨਾ ਪਵੇ, ਉਹ ਮੇਰੀ ਤਰ੍ਹਾਂ ਕਿਸਮਤ ਦਾ ਮਾਰਿਆ ਨਾ ਹੋਵੇ। ਇਹ ਕਹਿੰਦਿਆਂ ਹੋਇਆਂ ਉਸ ਦੇ ਗਲ ਲੱਗ ਕੇ ਰੋਣ ਲੱਗ ਪਈ। ਰਾਜੂ ਉਸ ਨੂੰ ਹੌਸਲਾ ਦਿੰਦਿਆਂ ਹੋਇਆਂ ਬੋਲਿਆ ਕਿ ਹੁਣ ਤੂੰ ਚਿੰਤਾ ਨਾ ਕਰ, ਮੈਂ ਆ ਗਿਆ ਹਾਂ, ਸਭ ਠੀਕ ਕਰ ਦੇਵਾਂਗਾ। ਉਹ ਹੌਕੇ ਲੈਂਦੀ ਹੋਈ ਬੋਲੀ, ਮੈਨੂੰ ਕੁਝ ਦੇਰ ਇੱਦਾਂ ਹੀ ਆਪਣੇ ਗਲ ਨਾਲ ਲੱਗੀ ਰਹਿਣ ਦਿਓ, ਕੀ ਪਤਾ ਇਹ ਸਾਡੀ ਆਖਰੀ ਮੁਲਾਕਾਤ ਹੋਵੇ। ਉਸ ਦਾ ਹੌਸਲਾ ਵਧਾਉਂਦਿਆਂ ਹੋਇਆਂ ਬੋਲਿਆ, ਤੂੰ ਇੱਦਾਂ ਦੀਆਂ ਗੱਲਾਂ ਨਾ ਕਰ, ਜੇਕਰ ਇਸ ਤਰ੍ਹਾਂ ਹਿੰਮਤ ਹਾਰਨ ਵਾਲੀਆਂ ਗੱਲਾਂ ਕਰੇਂਗੀ ਤਾਂ ਫਿਰ ਆਪਾਂ ਹਾਰ ਜਾਵਾਂਗੇ। ਰਾਜੂ ਦੇ ਆਉਣ ਤੋਂ ਬਾਅਦ ਕੁਲਵੀਰ ਦੀ ਹਿੰਮਤ ਵੱਧ ਗਈ ਸੀ, ਹੁਣ ਉਹ ਸ਼ਾਂਤ ਸੀ। ਜਦੋਂ ਉਸ ਨੇ ਆਪਰੇਸ਼ਨ ਥੀਏਟਰ ਵਿੱਚ ਲਿਜਾਇਆ ਜਾ ਰਿਹਾ ਸੀ, ਉਦੋਂ ਰਾਜੂ ਬੋਲਿਆ, ਮੈਨੂੰ ਸਿਰਫ ਤੂੰ ਚਾਹੀਦੀ ਹੈ। ਬੱਚਾ ਨਹੀਂ ਬਚੇਗਾ ਤਾਂ ਆਪਾਂ ਦੂਸਰਾ ਕਰ ਲਵਾਂਗੇ, ਪਰ ਤੈਨੂੰ ਕੁਝ ਨਹੀਂ ਹੋਣ ਦੇਵਾਂਗਾ। ਜੇਕਰ ਤੂੰ ਹੈ ਤਾਂ ਹੀ ਮੈਂ ਹਾਂ। ਯਾਦ ਰੱਖੀਂ, ਆਪਾਂ ਦੋਵੇਂ ਇੱਕ ਦੂਜੇ ਨਾਲ ਹੀ ਜ਼ਿੰਦਗੀ ਜੀਵਾਂਗੇ ਤੇ ਇੱਕ ਦੂਜੇ ਨਾਲ ਹੀ ਮਰਾਂਗੇ। ਕਹਿੰਦੇ ਹਨ ਕਿ ਜਦੋਂ ਹਮਸਫ਼ਰ ਦਾ ਸਾਥ ਹੋਵੇ ਤਾਂ ਹਿੰਮਤ ਦੁੱਗਣੀ ਵੱਧ ਜਾਂਦੀ ਹੈ। ਕੁਲਬੀਰ ਦੀ ਜੀਵਤ ਇੱਛਾ ਜਾਗ ਗਈ। ਡਾਕਟਰ ਵੀ ਇਹ ਵੇਖ ਕੇ ਹੈਰਾਨ ਰਹਿ ਗਏ ਕਿ ਜੋ ਡਿਲੀਵਰੀ ਕ੍ਰਿਟੀਕਲ ਨਜ਼ਰ ਆ ਰਹੀ ਸੀ, ਉਹ ਬਿਨਾਂ ਆਪਰੇਸ਼ਨ ਦੇ ਨਾਰਮਲ ਹੋ ਗਈ। ਡਿਲੀਵਰੀ ਤੋਂ ਬਾਅਦ ਜਦੋਂ ਡਾਕਟਰ ਨੇ ਕਿਹਾ ਕਿ ਮੁਬਾਰਕ ਹੋਵੇ ਰਾਜੂ, ਤੁਹਾਡੇ ਘਰ ਬੇਟੀ ਪੈਦਾ ਹੋਈ ਹੈ। ਬੇਟੀ ਵੀ ਕੁਲਦੀਪ ਦੀ ਤਰ੍ਹਾਂ ਮਾਸੂਮ ਸੀ। ਬੇਟੀ ਦੀ ਸ਼ਕਲ ਸੂਰਤ ਆਪਣੇ ਪਿਤਾ ਰਾਜੂ ਨਾਲ ਮਿਲਦੀ ਸੀ। ਸਭ ਠੀਕ ਹੈ, ਜੱਚਾ ਅਤੇ ਬੱਚਾ ਦੋਨੋਂ ਸੁਰੱਖਿਅਤ ਹਨ। ਉਦੋਂ ਰਾਜੂ ਦੀ ਖੁਸ਼ੀ ਦਾ ਠਿਕਾਣਾ ਨਾ ਰਿਹਾ। ਉਹ ਭੱਜ ਕੇ ਕੁਲਬੀਰ ਦੇ ਕੋਲ ਗਿਆ ਅਤੇ ਕੁਲਬੀਰ ਦੱਸ ਫਿਰ ਆਪਣੀ ਗੋਦ ਵਿੱਚ ਲੈ ਕੇ ਬੋਲਿਆ, ਅੱਜ ਤੋਂ ਸਾਡਾ ਨਵਾਂ ਸਫ਼ਰ ਸ਼ੁਰੂ ਹੋਇਆ ਹੈ। ਹੁਣ ਸਾਡੀ ਜ਼ਿੰਦਗੀ ਵਿੱਚ ਗਮ ਨਹੀਂ, ਸਿਰਫ ਖੁਸ਼ੀਆਂ ਹੋਣਗੀਆਂ। ਮੈਂ ਤੈਨੂੰ ਇੰਨੀਆਂ ਖੁਸ਼ੀਆਂ ਦੇਵਾਂਗਾ, ਬਚਪਨ ਵਿੱਚ ਮਿਲੇ ਹਰ ਦਰਦ ਨੂੰ ਤੂੰ ਭੁੱਲ ਜਾਏਂਗੀ। ਇੰਨਾ ਸੁਣ ਕੇ ਕੁਲਬੀਰ ਨੇ ਅੱਖਾਂ ਬੰਦ ਕਰ ਲਈਆਂ। ਬੰਦ ਅੱਖਾਂ ਵਿੱਚੋਂ ਹੰਝੂ ਨਿਕਲਣ ਲੱਗੇ, ਪਰ ਉਹ ਹੰਝੂ ਖੁਸ਼ੀ ਦੇ ਸਨ।
ਕਿਉਂਕਿ ਹੁਣ ਅਨਾਥ ਗਰੀਬ ਲੜਕੀ ਦੀ ਪ੍ਰੀਖਿਆ ਖਤਮ ਹੋ ਚੁੱਕੀ ਸੀ। ਦੋਸਤੋ, ਦੂਜਿਆਂ ਦੀਆਂ ਗੱਲਾਂ ਵਿੱਚ ਆ ਕੇ ਪਤੀ ਪਤਨੀ ਦਾ ਰਿਸ਼ਤਾ, ਜੋ ਕਿ ਅਟੁੱਟ ਹੁੰਦਾ ਹੈ, ਉਸ ਨੂੰ ਨਹੀਂ ਤੋੜਨਾ ਚਾਹੀਦਾ। ਦੋਸਤੋ, ਪਤੀ ਪਤਨੀ ਦਾ ਰਿਸ਼ਤਾ ਬਹੁਤ ਹੀ ਨਾਜ਼ੁਕ ਡੋਰ ਤੋਂ ਬਣਿਆ ਹੁੰਦਾ ਹੈ ਅਤੇ ਇਸ ਵਿੱਚ ਮਜ਼ਬੂਤੀ ਪਤੀ ਪਤਨੀ ਦੇ ਵਿਸ਼ਵਾਸ ਅਤੇ ਪਿਆਰ ਨਾਲ ਹੀ ਆਉਂਦੀ ਹੈ। ਇਸ ਲਈ ਮਿਲ ਜੁਲ ਕੇ ਰਹੋ। ਜਿੱਥੋਂ ਤੱਕ ਕੁਲਬੀਰ ਦੀ ਗੱਲ ਹੈ ਤਾਂ ਕਈ ਵਾਰ ਕੁੜੀਆਂ ਦੀ ਜ਼ਿੰਦਗੀ ਵਿੱਚ ਇਹੋ ਜਿਹੀਆਂ ਘਟਨਾਵਾਂ ਹੋ ਜਾਂਦੀਆਂ ਹਨ ਜੋ ਉਹ ਦੂਜਿਆਂ ਨੂੰ ਦੱਸ ਕੇ ਉਸ ਦਰਦ ਨੂੰ ਯਾਦ ਨਹੀਂ ਕਰਨਾ ਚਾਹੁੰਦੀਆਂ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਵਧੀਆ ਲੱਗੀ ਹੋਵੇ ਤਾਂ ਕਹਾਣੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ pendu zindagi channel ਨੂੰ ਸਬਸਕ੍ਰਾਈਬ ਕਰਕੇ ਵੀ ਜ਼ਰੂਰ ਜਾਣਾ, ਤਾਂ ਜੋ ਅਸੀਂ ਤੁਹਾਡੇ ਲਈ ਨਵੀਆਂ-ਨਵੀਆਂ ਪਰਿਵਾਰਿਕ ਕਹਾਣੀਆਂ ਲੈ ਕੇ ਹਾਜ਼ਰ ਹੁੰਦੇ ਰਹੀਏ। ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ।